Hello students, ਮੈਂ ਜੱਜ ਗਿੱਲ ਸਵਾਗਤ ਕਰਦਾ ਹਾਂ ਤੁਹਾਡਾ ਆਪਣੇ YouTube channel GILL STUDIES ਤੇ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਰਹਿਣ ਵਾਲੀ ਹੈ ਤੁਹਾਡੀ ਕਲਾਸ ਦਸਵੀਂ ਪੇਪਰ ਪੰਜਾਬੀ ਏ ਦਾ ਸਿਲੇਬਸ ਲੈ ਕੇ ਆਏ ਹਾਂ, ਜੋ ਕਿ ਪੰਜਾਬ ਬੋਰਡ ਵੱਲੋਂ ਸਾਈਟ ਤੇ ਜਾਰੀ ਕੀਤਾ ਹੋਇਆ ਹੈ। ਇਹ ਸਿਲੇਬਸ ਸਟੂਡੈਂਟ ਨਿਊ ਸਿਲੇਬਸ ਹੈ ਸੈਸ਼ਨ ਦੋ ਹਜ਼ਾਰ ਚੌਵੀ ਅਤੇ ਪੱਚੀ ਦਾ, ਠੀਕ ਹੈ। ਤਾਂ ਇਸ ਨੂੰ ਆਪਾਂ ਅੱਜ ਦੀ ਕਲਾਸ ਵਿੱਚ ਡਿਸਕਸ ਕਰਾਂਗੇ ਸਟੂਡੈਂਟ। ਸਟੂਡੈਂਟ, ਇਹ ਹੈ ਤੁਹਾਡਾ ਪਾਠਕ੍ਰਮ ਅਤੇ ਅੰਕ ਵੰਡ, ਮਤਲਬ ਸਿਲੇਬਸ ਅਤੇ ਤੁਹਾਡਾ ਪੇਪਰ ਦਾ ਸਟਰਕਚਰ, ਕਿਹੜੇ ਕਿਹੜੇ ਨੰਬਰ ਦਾ ਕਿਹੜਾ ਭਾਗ ਹੈ, ਠੀਕ ਹੈ। ਉਹ ਚੀਜ਼ ਆਪਾਂ ਅੱਜ ਇਹਦੇ ਵਿੱਚ ਡਿਸਕਸ ਕਰਾਂਗੇ। ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਜੇਕਰ ਸਟੂਡੈਂਟ ਇਸ ਚੈਨਲ ਤੇ ਪਹਿਲਾਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਅਤੇ ਇਸ ਤਰ੍ਹਾਂ ਹੀ ਆਪਾਂ ਸਾਰੇ ਤੁਹਾਡੇ ਸਬਜੈਕਟ ਦੇ ਸਿਲੇਬਸ ਤੇ ਸਟਰਕਚਰ ਇਸ ਤੇ ਅਪਲੋਡ ਕਰਾਂਗੇ। ਤਾਂ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤਾਂ ਇਹਦੇ ਵਿੱਚ ਆਪਾਂ ਦੇਖਦੇ ਹਾਂ ਸਟੂਡੈਂਟ, ਦੇਖੋ ਇਹ ਤੁਹਾਡਾ ਜਮਾਤ ਦਸਵੀਂ ਦਾ ਪੰਜਾਬੀ ਪੇਪਰ ਏ ਹੈ, ਠੀਕ ਹੈ, ਜੋ ਕਿ ਤੁਹਾਡਾ ਲਿਖਤੀ ਪੈਂਹਠ ਨੰਬਰ ਦਾ ਹੋਣਾ ਸਟੂਡੈਂਟ। ਤਾਂ ਇਹਦੇ ਵਿੱਚ ਤੁਹਾਡਾ ਅਸੈਸਮੈਂਟ ਜੋ ਕਲਾਸ ਸਕੂਲ ਵੱਲੋਂ ਲੱਗਣੀ ਹੈ ਉਹ ਤੁਹਾਡੀ ਦਸ ਨੰਬਰ ਦੀ, ਤੇ ਟੋਟਲ ਤੁਹਾਡਾ ਇਹ ਪਚੱਤਰ ਨੰਬਰ ਦਾ ਪੇਪਰ ਹੋ ਜਾਣਾ, ਤੇ ਤਿੰਨ ਘੰਟੇ ਦਾ ਤੁਹਾਨੂੰ ਇਹਦੇ 'ਚ ਟਾਈਮ ਮਿਲਣਾ। ਤਾਂ ਇਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ ਸਟੂਡੈਂਟ ਫਸਟ ਭਾਗ। ਤਾਂ ਪੰਜ ਨੰਬਰ ਦੀ ਤੁਹਾਡੀ ਇਹ 'ਚ ਲਿਖਾਈ ਹੋਊਗੀ ਸਟੂਡੈਂਟ, ਸੁੰਦਰ ਲਿਖਾਈ ਦੇ ਮਿਲਣਗੇ ਜੋ ਕਿ ਤੁਹਾਡੇ ਫ੍ਰੀ ਵਾਲੇ ਨੇ, ਠੀਕ ਹੈ, ਜੋ ਤੁਸੀਂ ਲੈ ਸਕਦੇ ਹੋ। ਦੋ ਨੰਬਰ 'ਤੇ ਆਪਣੀ ਸਾਹਿਤਮਾਲਾ ਆ ਜਾਊਗੀ। ਦੇਖੋ ਇਹਦੇ ਵਿੱਚ ਆਪਣੀ ਪ੍ਰਸ਼ਨ ਸਾਹਿਤ ਵਿਆਖਿਆ, ਕੇਂਦਰੀ ਭਾਵ, ਵਾਰਤਕ, ਅਵਿ ਆਸੀ ਪ੍ਰਸ਼ਨ, ਠੀਕ ਹੈ, ਇਹ ਛੱਬੀ ਨੰਬਰ ਦੇ। ਅੱਗੇ ਸਟੂਡੈਂਟ ਆ ਗਿਆ ਤਿੰਨ ਨੰਬਰ, ਦੇਖੋ ਵੰਨਗੀ ਵਸਤੂ ਨਿਸ਼ਿਸ਼ਟ ਪ੍ਰਸ਼ਨ, ਠੀਕ ਹੈ, ਐਮ ਸੀ ਕਿਊ ਵਾਲੇ, ਉਹਦੇ ਵਿੱਚ ਜਿਵੇਂ ਕਿ ਕਹਾਣੀ ਦਾ ਸਾਰ, ਠੀਕ ਹੈ, ਪ੍ਰਸ਼ਨ, ਇਕਾਂਗੀ ਚੋਂ ਪਾਤਰ ਚਿੱਤਰਨ, ਇਕਾਂਗੀ ਚੋਂ ਵਾਰਤਾਲਾਪ ਆਧਾਰਿਤ ਪ੍ਰਸ਼ਨ, ਇੱਕ ਹੋਰ ਨਵਾਂ ਸਾਲ, ਠੀਕ ਹੈ, ਵਸਤੂ ਨਿਸ਼ਿਸ਼ਟ ਪ੍ਰਸ਼ਨ ਪਾਤਰ ਕੁੱਲ, ਠੀਕ ਹੈ, ਤੇ ਤੁਹਾਡੇ ਕੁੱਲ ਪੈਂਹਠ ਨੰਬਰ ਦਾ ਪੇਪਰ ਹੋਣਾ, ਠੀਕ ਹੈ। ਤਾਂ ਇਹਦੇ ਵਿੱਚ ਦੇਖੋ ਸਟੂਡੈਂਟ, ਇਹ ਆਪਣੀਆਂ ਪੁਸਤਕਾਂ ਜੋ ਬੋਰਡ ਵੱਲੋਂ ਲਗਾਈਆਂ ਗਈਆਂ ਨੇ ਤੁਹਾਨੂੰ, ਠੀਕ ਹੈ, ਕਲਾਸ ਦਸਵੀਂ ਲਈ, ਪੰਜਾਬੀ ਲਈ, ਪੰਜਾਬੀ ਪੇਪਰ ਏ ਲਈ। ਤਾਂ ਇੱਕ ਹੈਗੀ ਸਟੂਡੈਂਟ ਇਹਦੇ ਵਿੱਚ ਸਾਹਿਤਮਾਲਾ, ਦੋ ਨੰਬਰ 'ਤੇ ਵੰਨਗੀ ਤੇ ਇੱਕ ਹੋਰ ਨਵਾਂ ਸਾਲ। ਇਹ ਤਿੰਨੇ ਤੁਹਾਡੀਆਂ ਬੁੱਕਸ ਨੇ ਜੋ ਤੁਹਾਨੂੰ ਸਕੂਲ ਦੁਆਰਾ ਦਿੱਤੀਆਂ ਜਾਣਗੀਆਂ, ਠੀਕ ਹੈ। ਤਾਂ ਇਹਦੇ ਵਿੱਚ ਦੇਖ ਲੈਂਦੇ, ਇਹ ਆ ਗਿਆ ਸਟੂਡੈਂਟ ਆਪਣਾ ਸਿਲੇਬਸ। ਉੱਤੇ ਆਪਾਂ ਕੀਤਾ ਸਟੂਡੈਂਟ ਸਟਰਕਚਰ ਪੇਪਰ ਦਾ, ਠੀਕ ਹੈ, ਕਿਹੜੇ ਕਿਹੜੇ ਭਾਗ ਦੇ ਕਿੰਨੇ ਨੰਬਰ ਨੇ। ਤਾਂ ਇਹ ਤੁਹਾਡਾ ਸਿਲੇਬਸ ਹੈ ਸਟੂਡੈਂਟ ਜੋ ਤੁਹਾਨੂੰ ਸਕੂਲ ਵਿੱਚ ਟੀਚਰਸ ਦੁਆਰਾ ਕਰਵਾਇਆ ਜਾਏਗਾ, ਠੀਕ ਹੈ। ਤਾਂ ਫਸਟ ਪਾਠ ਪੁਸਤਕ ਇਹਦੇ ਵਿੱਚ ਕਿਹੜੀ ਹੈ, ਤੁਹਾਨੂੰ ਦੱਸਿਆ ਉੱਪਰ ਸਾਹਿਤਮਾਲਾ, ਠੀਕ ਹੈ, ਕਲਾਸ ਦਸਵੀਂ। ਤਾਂ ਇਹਦੇ ਵਿੱਚ ਫਸਟ ਦੇਖ ਲੈਂਦੇ ਹਾਂ ਕੀ ਹੈ ਇਹਦੇ ਵਿੱਚ। ਤਾਂ ਦੇਖੋ ਸਟੂਡੈਂਟ, ਇਹਦੇ ਭਾਗ ਵਿੱਚ ਕਵਿਤਾ ਭਾਗ ਵਿੱਚੋਂ ਹੇਠ ਲਿਖੀਆਂ ਕਵੀ ਧਾਰਾਵਾਂ ਸ਼ਾਮਲ ਹੋਣਗੀਆਂ ਇਹਦੇ ਵਿੱਚ। ਤਾਂ ਦੇਖੋ ਸਟੂਡੈਂਟ ਕਿਹੜੀਆਂ ਨੇ: ਊੜਾ ਗੁਰਮਤਿ ਕਾਵਿ, ਆੜਾ ਸੂਫੀ ਕਾਵਿ, ਈੜੀ ਕਿੱਸਾ ਕਾਵਿ ਅਤੇ ਵੀਰ ਕਾਵਿ, ਠੀਕ ਹੈ। ਇਹ ਭਾਗਾਂ ਵਿੱਚੋਂ ਤਿੰਨਾਂ ਕਿਸਮ ਦੇ ਪ੍ਰਸ਼ਨ ਪੁੱਛੇ ਜਾਣਗੇ। ਤਾਂ ਇਹਦੇ ਵਿੱਚ ਫਸਟ ਦੇਖ ਲੈਂਦੇ ਸਟੂਡੈਂਟ ਆਪਾਂ।
ਜਿਵੇਂ ਕਿ ਆਪਾਂ ਨੂੰ ਤੁਸੀਂ ਕਰਕੇ ਆਏ ਹੋ ਨਾ ਐਮ ਸੀ ਕਿਊ ਵਾਲੇ ਕੁਐਸਚਨ, ਹੈ ਨਾ, ਵਸਤੂ ਨਿਸ਼ਿਸ਼ਟ ਪ੍ਰਸ਼ਨ, ਤਾਂ ਇਹਦੇ ਵਿੱਚ ਤੁਹਾਡੇ ਵਸਤੂ ਨਿਸ਼ਿਸ਼ਟ ਪ੍ਰਸ਼ਨ ਹੋ ਜਾਣਗੇ ਇਹਨਾਂ ਵਿੱਚੋਂ, ਠੀਕ ਹੈ, ਜੋ ਉੱਪਰ ਲੈਸਨ ਨੇ। ਪ੍ਰਸੰਗ ਸਾਹਿਤ ਵਿਆਖਿਆ ਹੋ ਜਾਊਗੀ, ਠੀਕ ਹੈ। ਫਿਰ ਕੇਂਦਰੀ ਭਾਵ ਹੋ ਜੂ ਇਹਨਾਂ ਦੀ ਕਵਿਤਾਵਾਂ ਦੀ, ਠੀਕ ਹੈ। ਤਾਂ ਅੱਗੇ ਦੋ ਨੰਬਰ 'ਚ ਦੇਖੋ ਸਟੂਡੈਂਟ ਆਪਣੀਆਂ ਇਹ ਵਾਰਤਿਕ ਭਾਗ ਹੇਠ, ਵਾਰਤਿਕ ਭਾਗ ਦੇ ਵਿੱਚ ਆਪਣੇ ਲੇਖ ਆ ਜਾਣਗੇ, ਠੀਕ ਹੈ। ਰਬਾਬ ਮੰਗਾਉਣ ਦਾ ਵਰਤਾਅ, ਪ੍ਰਾਰਥਨਾ, ਮੇਰੇ ਵੱਡੇ ਵਡੇਰੇ, ਘਰ ਦਾ ਪਿਆਰ, ਬਾਬਾ ਰਾਮ ਸਿੰਘ ਕੂਕਾ, ਤੁਰਨ ਦਾ ਹੁਨਰ, ਬੋਲੀ ਅਤੇ ਮਹਾਕਾਵੀ ਕਾਲੀਦਾਸ, ਠੀਕ ਹੈ। ਇਹ ਤੁਹਾਡਾ ਸਿਲੇਬਸ ਹੈ, ਠੀਕ ਹੈ। ਅੱਗੇ ਨੈਕਸਟ, ਇਸ ਦੇ ਵਿੱਚੋਂ ਵੀ ਜਿਵੇਂ ਦੇਖੋ ਇਹ ਵਾਰਤਕ ਤੇ ਭਾਗ ਵਿੱਚੋਂ ਵੀ ਆਪਣੀਆਂ ਵਸਤੂ ਨਿਸ਼ਿਸ਼ਟ ਆਉਣਗੇ ਪ੍ਰਸ਼ਨ, ਠੀਕ ਹੈ, ਐਮ ਸੀ ਕਿਊ ਵਾਲੇ, ਤੇ ਇਹ ਚੀਜ਼ਾਂ ਇਹਦੇ ਵਿੱਚ ਆਉਣਗੀਆਂ, ਠੀਕ ਹੈ। ਅੱਗੇ ਦੋ ਨੰਬਰ ਪੁਸਤਕ ਹੈ ਜਿਹੜੀ ਆਪਣੀ ਵੰਨਗੀ, ਤਾਂ ਇਹਦੇ ਵਿੱਚ ਵੰਨਗੀ 'ਚ ਆਪਣੀਆਂ ਕਹਾਣੀਆਂ ਆ ਜਾਣਗੀਆਂ, ਠੀਕ ਹੈ। ਇਹ ਇਹ ਦੇਖੋ ਫਸਟ ਕਹਾਣੀ ਆਪਣੀ ਕੁਲਫੀ, ਮੜੀਆਂ ਤੋਂ ਦੂਰ, ਅੰਗ ਸੰਗ, ਬੰਮ ਬਹਾਦਰ, ਬਾਗੀ ਦੀ ਧੀ, ਧਰਤੀ ਹੇਠਲਾ ਬਲਦ, ਇੱਕ ਪੈਰ ਘੱਟ ਤੁਰਨਾ, ਇਹ ਆਪਣੀਆਂ ਵੰਨਗੀਆਂ ਨੇ। ਤਾਂ ਇਹਨਾਂ ਦੇ ਵਿੱਚੋਂ ਵੀ ਤੁਹਾਨੂੰ ਸਟੂਡੈਂਟ ਵੈਸ ਉਵੇਂ ਇਸ ਤਰ੍ਹਾਂ ਐਮ ਸੀ ਕਿਊ ਵਾਲੇ, ਠੀਕ ਹੈ, ਕੁਐਸਚਨ, ਕਹਾਣੀ ਦਾ ਸਾਰ ਆ ਜਾਊਗਾ ਤੇ ਪ੍ਰਸ਼ਨ ਆ ਜਾਣਗੇ ਤੁਹਾਡੇ ਦੋ ਦੋ ਨੰਬਰ ਵਾਲੇ, ਠੀਕ ਹੈ। ਤਾਂ ਨੈਕਸਟ ਕਰਦੇ ਹਾਂ। ਤਾਂ ਇਹ ਹੈ ਸਟੂਡੈਂਟ ਆਪਣੀ ਇਕਾਂਗੀਆਂ, ਠੀਕ ਹੈ। ਇਹਦੇ ਵਿੱਚ ਆਪਣੀ ਕਿਹੜੀ ਕਿਹੜੀ ਇਕਾਂਗੀ ਹੈ? ਬੰਬ ਕੇਸ, ਨਾਇਕ, ਸਮੁੰਦਰੋਂ ਪਾਰ, ਜਫਰਨਾਮਾ, ਦੂਜਾ ਵਿਆਹ, ਠੀਕ ਹੈ। ਇਹ ਵੀ ਉਹੀ ਚੀਜ਼ ਆ ਗਈ, ਇਹਨਾਂ ਵਿੱਚ ਆਪਾਂ ਨੂੰ ਐਮ ਸੀ ਕਿਊ ਆਉਣਗੇ, ਪਾਤਰ ਚਿੱਤਰਨ ਆ ਜਾਊਗਾ ਇਹਦੇ ਵਿੱਚੋਂ, ਠੀਕ ਹੈ, ਤੇ ਪ੍ਰਸ਼ਨ ਉੱਤਰ ਹੋ ਜਾਣਗੇ, ਠੀਕ ਹੈ, ਦੋ ਦੋ ਤਿੰਨ ਤਿੰਨ ਨੰਬਰਾਂ ਵਾਲੇ। ਅੱਗੇ ਤਿੰਨ ਨੰਬਰ ਇੱਕ ਹੋਰ ਨਵਾਂ ਸਾਲ ਨਾਵਲ, ਠੀਕ ਹੈ। ਇਹਦੇ ਵਿੱਚੋਂ ਵੀ ਤੁਹਾਨੂੰ ਇਸ ਵਿੱਚੋਂ ਦੋ ਕਿਸਮ ਦੇ ਪ੍ਰਸ਼ਨ ਪੁੱਛੇ ਜਾਣਗੇ ਸਿਰਫ, ਠੀਕ ਹੈ। ਕੀ ਕੀ ਹੋਊਗਾ ਉਹਦੇ ਵਿੱਚ? ਚਾਰ ਪ੍ਰਸ਼ਨ ਵਸਤੂ ਨਿਸ਼ਿਸ਼ਟ ਕਿਸਮ ਦੇ, ਠੀਕ ਹੈ, ਐਮ ਸੀ ਕਿਊ ਦੇ ਚਾਰ, ਤਾਂ ਇੱਕ ਦਾ ਆਪਾਂ ਨੂੰ ਇਹਦੇ 'ਚ ਪਾਤਰਨ ਚਿੱਤਰਨ ਆਊਗਾ, ਠੀਕ ਹੈ। ਤਾਂ ਇਹ ਸੀ ਸਟੂਡੈਂਟ ਆਪਣਾ ਪੇਪਰ ਪੰਜਾਬੀ ਏ ਕਲਾਸ ਦਸਵੀਂ ਦਾ। ਤਾਂ ਨੈਕਸਟ ਆਪਾਂ ਇਸ ਤੋਂ ਬਾਅਦ ਕਰਦੇ ਹਾਂ ਪੇਪਰ ਬੀ ਦਾ, ਉਹਦਾ ਵੀ ਆਪਾਂ ਦੇਖ ਲੈਂਦੇ ਹਾਂ ਸਿਲੇਬਸ, ਠੀਕ ਹੈ। ਤਾਂ ਦੇਖੋ ਸਟੂਡੈਂਟ, ਤਾਂ ਇਹ ਨੈਕਸਟ ਆ ਗਿਆ ਸਟੂਡੈਂਟ ਆਪਣਾ ਕਲਾਸ ਦਸਵੀਂ ਪੇਪਰ ਪੰਜਾਬੀ ਬੀ, ਠੀਕ ਹੈ। ਤਾਂ ਇਹਦਾ ਵੀ ਆਪਾਂ ਸਿਲੇਬਸ ਤੇ ਅੰਕ ਵੰਡ ਦੇਖ ਲੈਂਦੇ ਹਾਂ ਕਿ ਕਿਹੜੇ ਨੰਬਰ ਦਾ ਕਿੰਨਾ ਭਾਗ ਹਨ, ਠੀਕ ਹੈ। ਤਾਂ ਇਹਦੇ ਵਿੱਚ ਦੇਖ ਲੈਂਦੇ ਸਟੂਡੈਂਟ, ਫਸਟ ਦੇ ਵਿੱਚ ਦੇਖੋ ਸੁੰਦਰ ਲਿਖਾਈ ਪੰਜ ਨੰਬਰ ਵਾਲੇ, ਜੋ ਕਿ ਹਰ ਇੱਕ ਪੇਪਰ 'ਚ ਤੁਹਾਨੂੰ ਮਿਲਦੇ ਨੇ, ਠੀਕ ਹੈ। ਅੱਗੇ ਦੋ ਨੰਬਰ 'ਤੇ ਦੇਖਦੇ ਹਾਂ ਇਹਦੇ ਵਿੱਚ ਕੀ ਆਊਗਾ। ਤਾਂ ਇਹਦੇ ਵਿੱਚ ਆਊਗੀ ਆਪਾਂ ਨੂੰ ਦੇਖੋ ਸਟੂਡੈਂਟ ਲੇਖ, ਪੱਤਰ ਆਉਣਗੇ, ਅਰਜ਼ੀਆਂ, ਠੀਕ ਹੈ, ਸੰਖੇਪ ਰਚਨਾ, ਅਣਡਿੱਠਾ ਪਹਿਰਾ, ਮੁਹਾਵਰੇ, ਪੰਜਾਬੀ ਜੋੜ ਸ਼ਬਦ। ਤਾਂ ਤਿੰਨ ਨੰਬਰ 'ਚ ਆ ਜਾਊਗਾ ਆਪਾਂ ਨੂੰ ਇਹਦੇ ਵਿੱਚ ਵਿਸ਼ਰਾਮ ਚਿੰਨ੍ਹ, ਵਿਆਕਰਨ ਦੀ ਪਰਿਭਾਸ਼ਾ, ਭਾਸ਼ਾ, ਪੰਜਾਬੀ ਭਾਸ਼ਾ, ਧੁਨੀ, ਪੰਜਾਬੀ ਧੁਨੀਆਂ, ਲਿਪੀ, ਸ਼ਬਦ ਬੋਧ, ਵਾਕ ਬੋਧ, ਠੀਕ ਹੈ। ਚਾਰ ਨੰਬਰ 'ਤੇ ਆਊਗਾ ਆਪਾਂ ਨੂੰ ਸਟੂਡੈਂਟ ਸ਼ਬਦ ਬੋਧ, ਅਰਥ ਬੋਧ, ਠੀਕ ਹੈ। ਤਾਂ ਇਹ ਟੋਟਲ ਮਿਲਾ ਕੇ ਤੁਹਾਡੇ ਇੱਧਰ ਤੁਸੀਂ ਨੰਬਰ ਦੇਖ ਸਕਦੇ ਹੋ ਕਿਹੜੇ ਭਾਗ ਦੇ ਕਿੰਨੇ ਨੇ। ਤਾਂ ਟੋਟਲ ਆਪਣੇ ਪੈਂਹਠ ਨੰਬਰ ਦਾ ਇਹ ਪੇਪਰ ਹੋ ਜਾਣਾ ਤੇ ਦਸ ਨੰਬਰਾਂ ਦੀ ਆਪਣੀ ਅਸੈਸਮੈਂਟ, ਠੀਕ ਹੈ। ਇਹ ਆਪਣਾ ਸਟਰਕਚਰ ਸੀ ਪੇਪਰ ਦਾ, ਠੀਕ ਹੈ।
ਤਾਂ ਨੈਕਸਟ ਕਰਦੇ ਹਾਂ ਸਟੂਡੈਂਟ ਆਪਾਂ ਇਹਦਾ ਸਿਲੇਬਸ ਪੇਪਰ ਪੰਜਾਬੀ ਬੀ ਦਾ, ਠੀਕ ਹੈ, ਕਲਾਸ ਦਸਵੀਂ ਦਾ। ਤਾਂ ਇਹਦੀਆਂ ਬੁੱਕਸ ਦੇਖੋ ਸਟੂਡੈਂਟ, ਜਿਹੜੀਆਂ ਕਿਤਾਬਾਂ ਆਪਾਂ ਨੂੰ ਲੱਗੀਆਂ ਹੋਈਆਂ ਨੇ ਬੋਰਡ ਵੱਲੋਂ, ਤੁਸੀਂ ਇਹ ਦੇਖ ਸਕਦੇ ਹੋ। ਆਧੁਨਿਕ ਪੰਜਾਬੀ, ਠੀਕ ਹੈ, ਵਿਆਕਰਨ ਅਤੇ ਲੇਖ ਰਚਨਾ, ਇਹ ਬੁੱਕਸ ਹਨ ਜੋ ਕਿ ਬੋਰਡ ਵੱਲੋਂ ਜਾਰੀ ਕੀਤੀਆਂ ਜਾਣਗੀਆਂ, ਠੀਕ ਹੈ। ਤਾਂ ਨੈਕਸਟ ਦੇਖ ਲੈਂਦੇ, ਇਹ ਆਪਣਾ ਇਹਦਾ ਆ ਗਿਆ ਸਟੂਡੈਂਟ ਸਿਲੇਬਸ, ਠੀਕ ਹੈ। ਤਾਂ ਸਿਲੇਬਸ ਆਪਾਂ ਦੇਖ ਲੈਂਦੇ ਹਾਂ, ਇਹਦੇ 'ਚ ਕੀ ਕੀ ਆਣਾ। ਇੱਕ ਤਾਂ ਤੁਹਾਡਾ ਸੁੰਦਰ ਲਿਖਾਈ ਵਾਲਾ ਹੋ ਗਿਆ ਫਸਟ, ਠੀਕ ਹੈ। ਤਾਂ ਦੋ ਨੰਬਰ ਪ੍ਰਸ਼ਨ 'ਚ ਦੇਖੋ ਸਟੂਡੈਂਟ, ਵਿਆਕਰਨ ਭਾਗ ਵਿੱਚ ਵਸਤੂ ਨਿਸ਼ਟ ਕਿਸਮ ਦੇ ਪ੍ਰਸ਼ਨ ਹੋਣਗੇ, ਜਿਵੇਂ ਪਹਿਲਾਂ ਪੰਜਾਬੀ ਏ 'ਚ ਸੀਗੇ, ਠੀਕ ਹੈ, ਐਮ ਸੀ ਕਿਊ ਵਾਲੇ, ਉਸ ਤਰ੍ਹਾਂ ਦੇ ਆਪਾਂ ਨੂੰ ਹੋਣਗੇ, ਠੀਕ ਹੈ। ਤੇ ਇਹਦੇ 'ਚ ਅੱਗੇ ਕੀ ਕੀ ਆਉਣਾ ਉਹ ਆਪਾਂ ਦੇਖ ਲੈਂਦੇ ਹਾਂ। ਤਾਂ ਤਿੰਨ ਨੰਬਰ 'ਤੇ ਦੇਖੋ ਸਟੂਡੈਂਟ ਲੇਖ, ਠੀਕ ਹੈ। ਇਹਦੇ ਵਿੱਚ ਆਪਣੀਆਂ ਜੀਵਨੀਆਂ, ਮਹਾਂਪੁਰਖਾਂ, ਦੇਸ਼ ਭਗਤਾਂ, ਇਤਿਹਾਸਕ ਤੇ ਸਾਹਿਤ ਵਿਅਕਤੀਆਂ ਦੀਆਂ ਜੀਵਨੀਆਂ ਆ ਜਾਣਗੀਆਂ, ਪੇਂਡੂ ਅਤੇ ਸ਼ਹਿਰੀ ਜੀਵਨ ਦੀਆਂ ਸਮੱਸਿਆਵਾਂ, ਸਮਾਜਿਕ, ਆਰਥਿਕ, ਸਿਹਤ ਨਾਲ ਸੰਬੰਧਿਤ, ਠੀਕ ਹੈ। ਤਾਂ ਈੜੀ ਆ ਜੋ ਮੇਲੇ, ਤਿਉਹਾਰ, ਸੱਭਿਆਚਾਰ ਪੱਖ ਨਾਲ ਸੰਬੰਧਿਤ। ਸੱਸਾ ਆਜੂ ਸਟੂਡੈਂਟ ਵਿਦਿਆਰਥੀ ਦੇ ਜੀਵਨ ਦੇ ਪੱਖ ਤੇ ਯਾਤਰਾਵਾਂ ਨਾਲ ਸੰਬੰਧ, ਵਿਗਿਆਨ ਅਤੇ ਵਿਗਿਆਨਿਕ ਚੇਤਨਾ ਨਾਲ ਸੰਬੰਧ। ਇਹ ਆਪਣੇ ਲੇਖ ਹੋ ਜਾਣਗੇ ਜੋ ਆਪਾਂ ਨੂੰ ਸਿਲੇਬਸ ਵਿੱਚ ਕਰਨੇ ਨੇ, ਠੀਕ ਹੈ। ਚਾਰ ਨੰਬਰ 'ਤੇ ਆਊਗਾ ਸਟੂਡੈਂਟ ਆਪਾਂ ਨੂੰ ਅਰਜ਼ੀਆਂ, ਚਿੱਠੀਆਂ, ਠੀਕ ਹੈ, ਪੱਤਰ। ਇਹਦੇ ਵਿੱਚ ਆਪਾਂ ਨੂੰ ਮਿੱਤਰਾਂ, ਸਹੇਲੀਆਂ, ਰਿਸ਼ਤੇਦਾਰਾਂ, ਮਾਪਿਆਂ ਨੂੰ ਆਦਿ ਇਸ ਤਰ੍ਹਾਂ ਦੀਆਂ ਆਪਾਂ ਨੂੰ ਚਿੱਠੀਆਂ ਲਿਖਣੀਆਂ ਹੋਣਗੀਆਂ, ਠੀਕ ਹੈ। ਇਹਦੇ ਵਿੱਚ ਆਪਾਂ ਤਾਂ ਅਰਜੀ ਆ ਗਈ ਆ ਦੇਖੋ, ਅਰਧ ਸਰਕਾਰੀ, ਪ੍ਰਾਈਵੇਟ ਅਦਾਰਿਆਂ ਨਾਲ ਸੰਬੰਧਿਤ, ਇਹ ਚੀਜ਼ਾਂ ਆਪਣੀਆਂ ਇਹਦੇ ਵਿੱਚ ਸਿਲੇਬਸ 'ਚ ਆਉਣਗੀਆਂ, ਠੀਕ ਹੈ। ਪੰਜ ਨੰਬਰ 'ਚ ਆਜੂ ਸਟੂਡੈਂਟ ਆਪਾਂ ਨੂੰ ਪੈਰਾ ਰਚਨਾ, ਠੀਕ ਹੈ। ਤਾਂ ਉਹਦਾ ਆਪਾਂ ਸਿਰਲੇਖ ਕੱਢਣਾ ਹੋਊ ਐਂਡ 'ਤੇ, ਠੀਕ ਹੈ। ਮਤਲਬ ਕਿ ਜਿਵੇਂ ਢਾਈ ਸੌ ਦਾ ਪੈਰਾ, ਢਾਈ ਸੌ ਵਰਡ ਦਾ ਪੈਰਾ, ਆਪਾਂ ਉਹਨੂੰ ਮੰਨ ਕੇ ਚੱਲੋ ਤਿੰਨ ਭਾਗਾਂ ਦੇ ਵਿੱਚ ਵੰਡ ਕੇ ਚੱਲੋ, ਆਪਾਂ ਨੂੰ ਵੀ ਪੰਜਾਹ ਕੁ ਅੱਖਰਾਂ ਦਾ ਆਪਾਂ ਉਹਦਾ ਸਿਰਲੇਖ ਦੇਣਾ ਹੋਊਗਾ, ਠੀਕ ਹੈ। ਇਹ ਚੀਜ਼ ਬਸ ਤੁਹਾਨੂੰ ਟੀਚਰ ਕਰਵਾਉਣਗੇ ਕਲਾਸ ਦੇ ਵਿੱਚ। ਤਾਂ ਇਹ ਦੇਖੋ ਮੁਹਾਵਰੇ, ਮੁਹਾਵਰੇ, ਠੀਕ ਹੈ, ਮੁਹਾਵਰੇ ਆ ਜਾਣਗੇ ਅੱਗੇ। ਤਾਂ ਅੱਗੇ ਸਟੂਡੈਂਟ ਵਿਸ਼ਰਾਮ ਚਿੰਨ੍ਹ ਸੱਤ, ਸੱਤ ਨੰਬਰ, ਠੀਕ ਹੈ। ਅੱਗੇ ਦੇਖ ਲੈਂਦੇ ਕੀ ਹੈ ਇਸ 'ਤੇ। ਤਾਂ ਅੱਠ ਨੰਬਰ 'ਚ ਦੇਖੋ ਸਟੂਡੈਂਟ ਕੀ ਹੈ, ਵਿਆਕਰਨ ਆ ਜੂ। ਉਸ ਤੋਂ ਬਾਅਦ ਆਪਣਾ ਪਰਿਭਾਸ਼ਾ, ਮਹੱਤਵ, ਅੰਗ, ਠੀਕ ਹੈ। ਅੱਗੇ ਭਾਸ਼ਾ ਅਤੇ ਪੰਜਾਬੀ ਭਾਸ਼ਾ, ਪਰਿਭਾਸ਼ਾ ਪੰਜਾਬੀ ਦੀਆਂ ਉਪ ਟਕਸਾਲੀ ਜਾਂ ਮਿਆਰੀ ਭਾਸ਼ਾ, ਧੁਨੀ, ਪੰਜਾਬੀ ਧੁਨੀਆਂ, ਇਹ ਸਾਰਾ ਤੁਹਾਡਾ ਸਿਲੇਬਸ ਦੇ ਵਿੱਚ ਆਉਣਾ, ਠੀਕ ਹੈ, ਜੋ ਕਿ ਤੁਹਾਨੂੰ ਟੀਚਰਸ ਦੁਆਰਾ ਕਰਵਾਇਆ ਜਾਊਗਾ। ਅੱਗੇ ਨੌ ਨੰਬਰ ਦੇਖੋ, ਲਿਪੀ ਤੇ ਗੁਰਮੁਖੀ ਲਿਪੀ। ਇਹਦੇ ਵਿੱਚ ਵਰਨ ਅੱਖਰ ਦੀਆਂ ਕਿਸਮਾਂ, ਮੁਤਕਾ ਲਗਾ, ਠੀਕ ਹੈ, ਲਗਾਖਰ, ਬਿੰਦੀ, ਟਿੱਪੀ, ਅੱਧਕ, ਇਹਦੇ ਬਾਰੇ ਪੜ੍ਹਾਇਆ ਜਾਊਗਾ। ਦਸ ਨੰਬਰ ਦੇਖੋ ਸ਼ਬਦ ਬੋਧ, ਜਿਸ ਦੇ ਵਿੱਚ ਆਜੂ ਤੁਹਾਡਾ ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਠੀਕ ਹੈ, ਸੰਬੰਧਕ, ਯੋਜਕ, ਵਿਸਮਿਕ ਦੀਆਂ ਪਰਿਭਾਸ਼ਾਵਾਂ। ਤਾਂ ਆੜਾ ਭਾਗ ਦੇ ਵਿੱਚ ਆਜੂ ਇਹਦੇ ਸਟੂਡੈਂਟ ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਠੀਕ ਹੈ, ਇਹਨਾਂ ਦੀਆਂ ਕਿਸਮਾਂ।
ਗਿਆਰਾਂ ਨੰਬਰ ਕੁਐਸਚਨ ਦੇਖੋ ਸਟੂਡੈਂਟ, ਲਿੰਗ ਅਤੇ ਵਚਨ ਬਦਲਣਾ, ਠੀਕ ਹੈ। ਬਾਰਾਂ ਚ ਕਾਲ, ਕਿਸਮਾਂ, ਭੇਦ ਬਦਲਣਾ। ਤੇਰਾਂ ਨੰਬਰ ਦੇਖੋ ਸਟੂਡੈਂਟ, ਅਰਥ, ਬਹੁ ਅਰਥੀ ਸ਼ਬਦ, ਸਮਾਨਾਰਥਕ, ਵਿਰੋਧੀ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਇੱਕ ਸ਼ਬਦ ਦੀ ਵਰਤੋਂ, ਠੀਕ ਹੈ। ਤਾਂ ਇਹ ਹੋ ਗਿਆ ਸਟੂਡੈਂਟ ਆਪਣਾ ਕੰਪਲੀਟ ਪੰਜਾਬੀ ਬੀ ਕਲਾਸ ਦਸਵੀਂ ਦਾ, ਠੀਕ ਹੈ, ਆਪਾਂ ਸਿਲੇਬਸ ਡਿਸਕਸ ਕੀਤਾ, ਠੀਕ ਹੈ। ਤਾਂ ਇਸ ਤੋਂ ਬਾਅਦ ਸਟੂਡੈਂਟ ਆਪਾਂ ਸਿਲੇਬਸ ਵਾਈਜ਼ ਹੀ ਤੁਹਾਡਾ ਲੈਸਨ, ਮਤਲਬ ਕਿ ਲੈਸਨ ਵਾਈਜ਼ ਆਪਾਂ ਇਹ 'ਤੇ ਟੌਪਿਕ ਵੀ ਪਾਇਆ ਕਰਾਂਗੇ ਚੈਨਲ 'ਤੇ, ਹੈ ਨਾ। ਜਿਵੇਂ ਕਿ ਤੁਸੀਂ ਕਲਾਸ ਦੇ ਨਾਲ ਨਾਲ ਸਕੂਲ ਦੇ ਵਿੱਚ ਪੜ੍ਹੋਗੇ ਤਾਂ ਨਾਲ ਨਾਲ ਤੁਸੀਂ ਮੇਰੇ ਚੈਨਲ 'ਤੇ ਵੀ ਉਹ ਟੌਪਿਕ ਦੇਖ ਸਕਦੇ ਹੋ। ਜਦੋਂ ਹੀ ਕਲਾਸਾਂ ਸਟਾਰਟ ਹੋਣਗੀਆਂ ਤਾਂ ਆਪਾਂ ਟੌਪਿਕ ਪਾਣੇ ਸਟਾਰਟ ਕਰ ਦਾਂਗੇ। ਤਾਂ ਇਸ ਕਰਕੇ ਮੇਰੇ ਨਾਲ ਜੁੜੇ ਰਹਿਣ ਲਈ ਸਟੂਡੈਂਟ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਤਾਂ ਇਸ ਤਰ੍ਹਾਂ ਹੀ ਸਟੂਡੈਂਟ ਆਪਾਂ ਸਾਰੇ ਸਬਜੈਕਟ ਦਾ ਸਿਲੇਬਸ ਵੀ ਅਪਲੋਡ ਕਰਾਂਗੇ। ਤਾਂ ਇਹ ਇਹਨਾਂ ਤੋਂ ਇਲਾਵਾ ਆਪਾਂ ਤੁਹਾਡੇ ਪ੍ਰੀ ਬੋਰਡ ਹੋਣਗੇ, ਜਿਵੇਂ ਮੰਥਲੀ ਪੇਪਰ ਹੋਣਗੇ, ਉਹਨਾਂ ਦੀ ਤਿਆਰੀ ਲਈ ਵੀ ਆਪਾਂ ਮਟੀਰੀਅਲ ਪਾਇਆ ਕਰਾਂਗੇ, ਠੀਕ ਹੈ। ਅਤੇ ਫਾਈਨਲ ਪੇਪਰ ਤੱਕ ਤੁਹਾਡੀ ਤਿਆਰੀ ਵਧੀਆ ਕਰਵਾਵਾਂਗੇ ਆਪਾਂ। ਤਾਂ ਇਸ ਕਰਕੇ ਫਿਰ ਦੁਬਾਰਾ ਕਹਿ ਰਿਹਾ ਮੈਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਨੋਟੀਫਿਕੇਸ਼ਨ ਦਾ ਪ੍ਰੈਸ ਕਰ ਲੈਣਾ ਬਟਨ, ਠੀਕ ਹੈ। ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ। Thanks for watching video and all the best.